ਦੁਦਿਆ ਨਦੀ ਪੁਲਿਸ ਕਮਿਸ਼ਨਰ ਦਫਤਰ ਰਾਜਨੀਹਾ ਸਿੰਘ ਜਥੇਬੰਦੀਆਂ ਦੇ ਆਗੂ ਅਮਿਤ ਸਿੰਘ ਪਹੁੰਚੇ ਜਿੱਥੇ ਉਹਨਾਂ ਪੁਲਿਸ ਕਮਿਸ਼ਨਰ ਨੂੰ ਮੋੜ ਤੋਂ ਸ਼ਿਕਾਇਤ ਦਿੱਤੀ ਹੈ ਜਿਸ ਵਿੱਚ ਉਹਨਾਂ ਜ਼ਿਕਰ ਕੀਤਾ ਕਿ ਬੇਸ਼ਕ ਉਹ ਨਸ਼ਿਆ ਖਿਲਾਫ ਲੜਾਈ ਲੜਦੇ ਨੇ ਤੇ ਲੋਕਾਂ ਨਾਲ ਉਹਨਾਂ ਦੇ ਵੈਰ ਵਿਰੋਧ ਵੀ ਪੈਂਦੇ ਨੇ ਪਰ ਇਸੇ ਵਿਚਾਲੇ ਉਹਨਾਂ ਦੀ ਸੁਰੱਖਿਆ ਲਈ ਉਹਨਾਂ ਕੋਲ ਰੱਖਿਆ ਵਿਵਪਨ ਹਾਲੇ ਵੀ ਪੁਲਿਸ ਨੇ ਕੋਰ ਦੇ ਆਡਰਾਂ ਦੇ ਬਾਅਦ ਵੀ ਉਹਨਾਂ ਨੂੰ ਮੁਹੱਈਆ ਨਹੀਂ ਕਰਵਾਈ ਉਹਨਾਂ ਨੇ ਕਿਹਾ ਕਿ ਇਸ ਬਾਬਤ ਉਹਨਾਂ ਚੌਂਕੀ ਦੇ ਪੁਲਿਸ ਮੁਲਾਜ਼ਮ ਨੂੰ 20000 ਰੁਪਏ ਦਿੱਤੇ ਹਾਲਾਂਕਿ ਨਾ ਇਲਜ਼ਾਮ ਲਾਇਆ ਕਿ ਰਿਸ਼ਵਤ ਲੈਣ ਦੇ ਬਾਵਜੂਦ ਵੀ ਉਹਨਾਂ ਦਾ ਇਸ ਬਾਬਤ ਉਹਨਾਂ ਕਿਹਾ ਕਿ ਪੁਲਿਸ ਕਮਿਸ਼ਨ ਸ਼ਿਕਾਇਤ ਦਿੱਤੀ ਸੀ ਪਰ ਹਾਲ ਤੱਕ ਕੋਈ ਸੁਣਵਾਈ ਨਹੀਂ ਹੋਈ ਅੱਜ ਮੋੜ ਤੋਂ ਨਾ ਪੁਲਿਸ ਕਮਿਸ਼ਨ ਦਫ਼ਤਰ ਪਹੁੰਚ ਕੇ ਇਸ ਬਾਬਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਉਹਨਾਂ ਕਿਹਾ ਕਿ ਉਹਨਾਂ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ ਜਿਸ ਨੂੰ ਲੈ ਕੇ ਨਾ ਪੁਲਿਸ ਨੂੰ ਇਸ ਬਾਰੇ ਜ਼ਿੰਮੇਵਾਰ ਦੱਸਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਪਈ ਇੱਕ ਨਸ਼ੇ ਦਾ ਦਲਦਲ ਆ ਇਹ ਜਿਹੜਾ ਵੱਧਦਾ ਹੀ ਜਾ ਰਿਹਾ ਪਈ ਇੱਕ ਪ੍ਰਸ਼ਾਸਨ ਜਿਹੜਾ ਮੁੱਖ ਮੰਤਰੀ ਸਾਹਿਬ ਲੰਬੀਆਂ ਲੰਬੀਆਂ ਬਾਹਾਂ ਕਰਕੇ ਕਹਿੰਦੇ ਆ ਕਿ ਨਸ਼ੇ ਨੂੰ ਠੱਲ ਪਾਈ ਜਾ ਰਹੀ ਹੈ ਉਹ ਕਿੱਥੇ ਠੱਲ ਪੈ ਰਹੀ ਹੈ ਵੀ ਦਿਨ ਦਿਹਾੜੇ ਮਾਵਾਂ ਦੇ ਪੁੱਤ ਮਰਦੇ ਪਏ ਨੇ ਦਿਨ ਦਿਹਾੜੇ ਨਸ਼ੇ ਦੀ ਇੱਕ ਇਹ ਚੀਜ਼ ਹੋ ਰਹੀ ਹੈ ਪਰ ਉਹਦੀ ਸੇਲ ਨਹੀਂ ਲੱਗ ਰਹੀ ਸ਼ਰਿਆਮ ਬਾਕੀ ਨਸ਼ੇ ਦੀ ਕਿੱਥੇ ਠੱਲ ਪਈ ਹੈ ਕੋਈ ਠੱਲ ਨਹੀਂ ਪਈ ਤੇ ਪੁਲਿਸ ਪ੍ਰਸ਼ਾਸਨ ਜੇ ਆਪਾਂ ਕਹੀਏ ਪੁਲਿਸ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ ਹੈ ਪਰ ਜਿਹੜੇ ਥੱਲੜੇ ਅਫਸਰ ਨੇ ਜਿਹੜੇ ਥੱਲੜੇ ਚੌਂਕੀ ਚ ਜਾਂ ਥਾਣਿਆਂ ਚ ਉਹ ਕੰਮ ਕਰਕੇ ਰਾਜੀ ਨਹੀਂ ਹੈਗੇ ਕਿਉਂ ਕਿ ਕਿਸੇ ਨਾ ਕਿਸੇ ਐਮਐਲਏ ਦਾ ਫੋਨ ਚਲੇ ਜਾਂਦਾ ਆ ਮੈਨੂੰ ਜਿਹੜਾ ਵਾ ਅੱਜ ਸ਼ਿਕਾਇਤਾਂ ਲੈ ਕੇ ਬਾਰ-ਬਾਰ ਸੀਪੀ ਦਫ਼ਤਰ ਕਿਉਂ ਆਣਾ ਪੈਂਦਾ ਮੈਂ ਇੱਕ ਸਪੋਰਟਰੀ ਨੂੰ ਲੈ ਕੇ ਆਇਆ ਸਪੋਰਟਰੀ ਜਿਹੜੀ ਇੱਕ ਰਿਸ਼ਵਤ ਤੌਰ ਤੇ ਲੈ ਕੇ ਕੀਤੀ ਗਈ ਸੀ ਇੱਕ ਪੈਸੇ ਲੈ ਕੇ ਕੀਤੀ ਗਈ ਸੀ ਪੈਸਿਆਂ ਦੀ ਮੰਗ ਨੂੰ ਲੈ ਕੇ ਕੀਤੀ ਗਈ ਸੀ ਏਐਸਆਈ ਗੁਰਚਰਨ ਗੁਰਚਰਨ ਵੱਲੋਂ ਉਹਦਾ ਮੈਂ ਪੂਕਤਾ ਪ੍ਰੂਫ ਵੀ ਦਿੱਤਾ ਵੀ ਜਿਹੜਾ ਉਹਨੇ ਰਿਸ਼ਵਤ ਲਈਤੀ ਹੈ ਇੱਕ ਰਿਸ਼ਵਤ ਕਹਿੰਦੇ ਆ ਨਾ ਰਿਸ਼ਵਤ ਬੰਦਾ ਸਾਬਤ ਨਹੀਂ ਕਰ ਸਕਦਾ ਆ ਪੂਰਨ ਤੌਰ ਤੇ ਆ ਦੇਖ ਸਕਦੇ ਹੋ ਤੁਸੀਂ ਆ ਪੂਰਨ ਤੌਰ ਤੇ ਮੈਂ ਰਿਸ਼ਵਤ ਦੇ ਜਿਹੜੇ ਸਬੂਤ ਨੇ ਉਹ ਵੀ ਪੁਲਿਸ ਪ੍ਰਸ਼ਾਸਨ ਨੂੰ ਦੇ ਰਿਆਂ ਵੀ ਇਹਦੇ ਖਿਲਾਫ ਜਿਹੜੀ ਕਾਰਵਾਈ ਆ ਤੁਸੀਂ ਕਹਿੰਦੇ ਹੋ ਵੀ ਅਸੀਂ ਵਿਜੀਲੈਂਸ ਨੇ ਉਹਨੂੰ ਫੜ ਲਿਆ ਵਿਜੀਲੈਂਸ ਨੇ ਉਹਨੂੰ ਫੜ ਲਿਆ ਪੁਲਿਸ ਪ੍ਰਸ਼ਾਸਨ ਹੈ ਨਾ ਮੈਂ ਇਹਦੇ ਖਿਲਾਫ ਕਹਿੰਨਾ ਵੀ ਇਹਦੇ ਖਿਲਾਫ ਕੀ ਕਾਰਵਾਈ ਆ ਇਹ ਕੀ ਹੈ ਕਿ ਚਰਲਾ ਦੀ ਉਸਤਾ ਦੀ ਦੇਖੋ ਜਿਹੜੀ ਮਸਲਾ ਸੀਗਾ ਜੀ 307 ਦਾ ਮੁਕੱਦਮਾ ਇਹਨਾਂ ਨੇ ਦਰਜ ਕੀਤਾ ਸੀ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਕੇ ਕਿਹੜੇ ਥਾਣੇ ਚ ਜਿਹੜੇ ਇਹ ਮਾਲਟਨ ਥਾਣਾ ਤੇ ਜਿਹੜਾ ਅੱਜ 40 ਵਾਰ ਦਾਤਾ ਦੇ ਵਿੱਚ 40 ਵਾਰ ਦਾਤਾ ਦੇ ਵਿੱਚ ਮਤਲਬ ਫੜਿਆ ਗਿਆ ਉਹਦੇ ਇੱਕ ਬਿਆਨਾਂ ਤੇ 307 ਦਾ ਮੁਕੱਦਮਾ ਸਾਡੇ ਸਮਾਜ ਸੇਵੀ ਤੇ ਕੀਤਾ ਗਿਆ ਸੀਗਾ ਤੇ ਅੱਜ ਉਹ 40 ਵਾਰ ਦਾਤਾ ਦੇ ਵਿੱਚ ਫੜਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ ਸੀ ਇਹੀ ਹਰਕਤਾਂ ਇਹਨਾਂ ਨੇ ਪਹਿਲੇ ਕੀਤੀਆਂ ਸੀਗਾ ਇਹ ਥਾਣੇਦਾਰ ਨੇ ਪੈਸੇ ਲੈ ਕੇ ਤੇ politcal pressure ਉਹਨਾਂ ਨੇ 307 ਦਾ ਮੁਕੱਦਮਾ ਕੀਤਾ ਸੀਗਾ ਉਸ ਤੋਂ ਬਾਅਦ ਇਹਨਾਂ ਨੇ ਹੀ ਰਜਾ ਮੰਦੀ ਕਰਾਤੀ ਰਾਜੀਨਾਮਾ ਹੋ ਗਿਆ ਤੇ ਚਲੋ ਮੈਨੂੰ ਹੁਣ ਥ੍ਰੈਡ ਕਾਲ ਸੀਗੀਆਂ ਥ੍ਰੈਡ ਕਾਲ ਰੂਟੀਨ ਵਾਈਜ਼ ਜਿਹੜੀ ਜੇਲ੍ਹ ਤੋਂ ਵੈਰੀਫਾਈ ਵੀ ਹੋ ਚੁੱਕੀਆਂ ਨੇ ਮੈਂ ਸ਼ਾਬਾਸ਼ੀ ਦਿੰਦਾ ਇੱਕ ਹੌਸਲਾ ਵਧਾਈ ਕਰਦਾ ਥਾਣਾ ਐਸਐਚਓ ਮਾਲਟੋ ਨੂੰ ਵੀ ਜੋ ਬਹੁਤ ਵਧੀਆ ਕੰਮ ਕਰ ਰਿਹਾ ਹੈ ਵੀ ਬੰਦਾ ਵੀ ਇਹਨਾਂ ਨੇ ਟਰੇਸ ਕਰ ਲਿਆ ਜਿਹੜਾ ਥ੍ਰੈਟ ਮੈਨੂੰ ਕਾਲ ਕਰ ਰਿਹਾ ਹੈ ਵੀ ਜੇਲ੍ਹ ਦੇ ਵਿੱਚ ਆ ਜੇਲ੍ਹ ਦੇ ਵਿੱਚੋਂ ਮੈਨੂੰ ਥ੍ਰੈਟ ਕਾਲ ਆ ਰਹੀਆਂ ਕੱਲ ਨੂੰ ਮੈਨੂੰ ਕੁਝ ਵੀ ਹੁੰਦਾ ਉਹਦਾ ਜ਼ਿੰਮੇਵਾਰ ਕੌਣ ਹੈ ਪੁਲਿਸ ਪ੍ਰਸ਼ਾਸਨ ਮੈਂ ਇੱਕ ਠੋਕੇ ਕਹਿ ਕੇ ਜਾ ਰਿਹਾ ਜੇ ਮੇਰੇ ਨਾਲ ਕੱਲ ਕੋਈ ਵੀ ਹੈਪਨਿੰਗ ਹੁੰਦੀ ਹੈ ਉਹਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਕਿਉਂ ਕਿ ਦੇਖੋ ਮੈਂ ਦਰਖਾਸਤਾਂ ਦੇ ਦੇ ਕੇ ਥੱਕ ਚੁੱਕਾ ਵਾਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕਿਸੇ ਕਿਸਮ ਦੀ ਜਿਹੜੀ ਮੇਰੀ سپੁਰਦਰੀ ਹੈ ਵੈਪਨ ਦੀ سپੁਰਦਰੀ ਹੈ ਜਦ ਕੋਰਟ ਨੇ ਕਰਤੀ ਮਾਨਯੋਗ ਜੱਜ ਸਾਹਿਬ ਨੇ ਕਰਤੀ ਤੇ ਮੈਨੂੰ ਇਹ ਦੱਸੋ ਭਈ ਜਿਹੜਾ ਵੈਪਨ ਹੈ ਉਹ ਹੈ ਕਿੱਥੇ ਆ ਦਸੰਬਰ ਦੀ سپੁਰਦਰੀ ਤੁਸੀਂ ਆਪ ਹਿਸਾਬ ਲਾ ਲਓ ਪੁਲਿਸ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਸੀ ਮੈਂ ਜੀ ਬਿਲਕੁਲ ਕਮਿਸ਼ਨਰ ਸਾਹਿਬ ਨੇ ਹੌਸਲਾ ਵਧਾਈ ਕਰਕੇ ਭੇਜਤਾ ਸੀਗਾ ਭਈ ਤਿੰਨ ਦਿਨਾਂ ਚ ਤੁਹਾਡਾ ਵੈਪਨ ਆ ਜਾਊਗਾ ਪਰ ਕੋਈ ਵੈਪਨ ਨਹੀਂ ਆਇਆ ਆਸਪੁਰਦਰੀ ਦੇ ਮੇਰੇ ਕੋ ਕਾਗਜ਼ ਨੇ ਵੀ ਮਿਲੇ ਹੋ ਕੀ ਕਹਿੰਦੇ ਨੇ ਮੈਂ ਆ ਦੇਖੋ ਜੀ ਆ ਆਸਪੁਰਦਰੀ ਆ ਆ ਜਿਹੜੀ ਕੋਰਟ ਦੇ ਵਿੱਚ ਹੋਈ ਹੋਈ ਆ ਦਸੰਬਰ ਮਹੀਨੇ ਦੀ ਹੋਈ ਆ ਪਰ ਨਹੀਂ ਕੋਈ ਇਹਨੂੰ ਮੰਨਣ ਨੂੰ ਰਾਜ਼ੀ ਨਹੀਂ ਠੀਕ ਹੈ ਤੇ ਮੈਨੂੰ ਥ੍ਰੈਡ ਕਾਲ ਨੇ ਤੁਸੀਂ ਆਪ ਸਮਝਦਾਰ ਹੋ ਪਈ ਕਿ ਕਰ ਦਿਓ ਹੁਣ ਮੈਂ ਮੰਗ ਕਰਦਾ ਮੈਂ ਕੋਰਟ ਆਫ ਟੰਡਮਟ ਕਰਾਂਗਾ ਮੈਂ ਹਾਈ ਕੋਰਟ ਦੇ ਵਿੱਚ ਜਿੱਦਾ ਪੈਸ ਪਹਿਲਾਂ ਵੀ ਆ ਦੇਖੋ ਮੈਨੂੰ ਸਿਕਿਉਰਿਟੀ ਦੀ ਸੀਗੀ ਪਈ ਸਿਕਿਉਰਿਟੀ ਦੀ ਸੀਗੀ ਹਾਈ ਕੋਰਟ ਨੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਪਈ ਇਹਨੂੰ ਸਿਕਿਉਰਿਟੀ ਦਿੱਤੀ ਜਾਵੇ ਇਹਦੀ ਪ੍ਰੋਟੈਕਸ਼ਨ ਕੀਤੀ ਜਾਵੇ ਪਰ ਨਹੀਂ ਮੈਨੂੰ ਨਹੀਂ ਲੱਗਦਾ ਪਈ ਹਾਈ ਕੋਰਟ ਨੂੰ ਪੁਲਿਸ ਪ੍ਰਸ਼ਾਸਨ ਮੰਨਦਾ ਸੋ ਇਸ ਲਈ ਮੈਂ ਦੁਬਾਰਾ ਕੋਰਟ ਆਫ ਕੰਡਮਟ ਕਰਾਂਗਾ ਤਾਂ ਜੋ ਜਿਹੜੀ ਮੇਰੀ ਪਿਸਤੌਲ ਦਾ ਬਾਰ-ਬਾਰ ਦਾ ਮੈਂ ਆ ਪਈ ਇਹਨਾਂ ਕੋਲ ਦਰਖਾਸਤ ਲੈ ਕੇ ਆਨਾ ਪਈ ਇਹਦੇ ਤੋਂ ਮੇਰਾ ਛਟਕਾਰਾ ਹੋ ਜਾਊਗਾ ਇੱਕ ਹਾਈ ਕੋਰਟ ਨੂੰ ਦੁਬਾਰਾ ਤੋਂ ਪਤਾ ਲੱਗ ਜਾਊਗਾ ਪਈ ਆ ਜਿਹੜਾ ਪਹਿਲੇ ਰੋਲਾ ਚੱਲਦਾ ਸੀ ਇਹ ਦੁਬਾਰਾ ਕਿਸ ਤਰੀਕੇ ਨਾਲ ਚੱਲ ਰਿਹਾ ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹਨਾ ਵਾਂ ਇੱਕ ਸਰਪੰਚ ਸਾਹਿਬ ਦੇ ਖਿਲਾਫ ਜਿਹੜਾ ਸਰਪੰਚ ਦਲਪੰਥ ਨੂੰ ਦਲਾਲ ਦੱਸ ਰਿਹਾ ਉਹਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਆ ਵੀ ਜਿਹੜਾ ਅੱਜ ਤੋਂ ਬਾਅਦ ਕੋਈ ਵੀ ਜਿਹੜੇ ਸੱਚੇ ਸੁੱਚੇ ਨਿਹੰਗ ਸਿੰਘ ਨੇ ਉਸ ਗੁਰੂ ਸਾਹਿਬ ਦੀ लाਡਲੀ ਫੌਜ ਆ ਉਹਨਾਂ ਦੇ ਬਾਰੇ ਗਲਤ ਬੋਲਣ ਲਈ 100 ਵਾਰ ਸੋਚੇ ਉਹਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਆ ਤੇ ਬਾਕੀ ਦੇਖੋ ਮੈਂ ਸਾਰੇ ਹੀ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਜਿਹੜੇ ਵੀ ਇੱਕ ਨਿੱਕੇ ਜਿਹੇ ਮੈਸੇਜ ਤੇ ਵੀ ਸਾਰੇ ਪਹੁੰਚਦੇ ਹੋ ਤੁਸੀਂ ਤੇ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਇੱਕ ਅਪੀਲ ਤੇ ਬੇਨਤੀ ਵੀ ਕਰਨਾ ਚਾਹਨਾ ਜੋ ਸਾਡੇ ਪੱਤਰਕਾਰ ਭਾਈਚਾਰੇ ਨਾਲ ਤੱਕਾ ਹੋ ਰਿਹਾ ਉਹਨੂੰ ਵੀ ਥੋੜੀ ਜਿਹੀ ਠੱਲ ਪਾਈ ਜਾ ਸਕੇ ਹੁਣ ਅਗਲੀ ਰਾਜਨੀਤੀ ਇਹ ਆ ਜੇ ਸੁਣਵਾਈ ਨਾ ਹੋਈ ਤੇ ਫਿਰ ਅੱਗੇ ਦੇਖੋ ਜਿਹੜੇ ਧਰਨੇ ਪ੍ਰਦਰਸ਼ਨ ਨੇ ਹਾਈ ਕੋਰਟ ਦੇ ਵਿੱਚ ਕੋਰਟ ਆਫ ਕੰਡਮਨ ਮੈਂ ਕਰ ਲੱਗਾ ਕੱਲ ਨੂੰ ਉਹ ਕਰਕੇ ਉਸ ਤੋਂ ਬਾਅਦ ਦੇਖਾਂਗੇ ਜੋ ਹਾਈ ਕੋਰਟ ਦਾ ਫੈਸਲਾ ਹੋਇਆ ਉਸ ਮੁਤਾਬਕ ਅਗਲੀ ਕਾਰਵਾਈ ਆਪਾਂ ਕਰਾਂਗੇ ਫਿਰ ਠੀਕ ਹੈ